ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ, ਕਿਵੇਂ, ਠੀਕ ਠਾਕ ਹੋ? ਅੱਜ ਦੀ ਤਾਜ਼ਾ ਖਬਰ ਅੱਜ ਕਿ ਅੱਜ ਹੁਣ ਠੰਡ ਸ਼ੁਰੂ ਹੋ ਗਈ ਆ ਤੇ 2 ਦਿਨ ਹੋਏ ਆ ਧੁੰਦਾਂ ਪੈਣ ਲੱਗੀਆਂ ਨੂੰ ਤੇ ਠੰਡ ਕਾਫੀ ਹੋ ਗਈ ਆ। ਜਦੋਂ ਅਸੀਂ ਆਏ ਸੀ ਉਦੋਂ ਪੱਖਾ ਚਲਾਉਣਾ ਪੈਂਦਾ ਸੀ। ਮੈਂ ਤਾਂ ਵੈਸੇ ਸਟਾਰਟਿੰਗ ਦੇ ਵਿੱਚ ਜਦੋਂ ਆਏ ਅਸੀਂ ਏਸੀ ਵੀ ਚਲਾਇਆ ਤੇ ਹੁਣ ਠੰਡ ਸਟਾਰਟ ਹੋ ਗਈ ਆ, ਕਾਫੀ ਠੰਡ ਆ। ਸਾਗ ਰੱਖਿਆ ਆ, ਸਾਗ ਬਣਦਾ ਆ ਬਾਹਰ। ਤੇ ਅਸੀਂ ਆਏ ਆ ਅੱਜ ਰੇਨੂ ਕੇ, ਆਪਣੀ ਛੋਟੀ ਸਿਸਟਰ ਦੇ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅਸੀਂ ਆਏ ਅੱਜ ਰੇਨੂ ਕੇ ਮੋਟੋ ਤਿਸ਼ੂ ਦੇ ਕੋਲ। ਤਿਸ਼ੂ ਉਧਰ ਪੁੱਤ।
ਏ ਮੋਟੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਸਾਰਿਆਂ ਨੂੰ।
ਕੀ ਹਾਲ ਚਾਲ ਤੂੰ ਕਿ ਤੁਹਾਡਾ?
ਨਹੀਂ।
ਲੈ ਨਹੀਂ, ਕਿਉਂ ਨਹੀਂ? ਹਾਲ ਚਾਲ ਵੀ ਪੁੱਛਣਾ ਹੀ ਆ, ਗੁੱਸੇ ਹੋ ਜਾਣਾ ਉਹਨਾਂ ਨੇ। ਕੀ ਹਾਲ ਚਾਲ ਤੁਹਾਡਾ?
ਸਾਡੀ ਪੂਰਵਾ ਲੱਗੀ ਹੈ ਜੀ ਦਾ ਦੇਖੋ ਲੂਣਦਾਨੀ ਰੱਖੀ ਉਹ ਕੋਲ।
ਸਾਡੀ ਪੂਰਵਾ ਨੇ ਸਾਰਾ ਕੰਮ ਕੀਤਾ ਸ਼ਾਮ ਦਾ ਦੇ।
ਸਲਾਦ ਲਓ ਜੀ, ਸਲਾਦ ਤਿਆਰ ਆ, ਖਾਓ।
ਪੂਰਵਾ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਦੇਖ ਲਓ, ਪੂਰਵਾ ਹੁਣ ਹੋ ਗਈ ਵੱਡੀ ਤੇ ਪੂਰਵਾ ਨੇ ਸਾਰਾ ਕੰਮ ਕੀਤਾ ਸ਼ਾਮ ਦਾ, ਰਾਈਸ ਬਣਾਏ, ਸੈਲਡ ਬਣਾਇਆ ਤੇ ਹੁਣ ਲੱਗੇ ਆਂ ਜੀ ਅਸੀਂ ਰੋਟੀ ਖਾਣ। ਥੋੜ੍ਹਾ ਜਿਹਾ ਲੇਟ ਹੋ ਗਏ, ਰੇਨੂੰ ਸਾਗ ਬਣਾਉਂਦੀ ਸੀ, ਬਾਹਰ ਹੋ ਗਿਆ ਹਨੇਰਾ ਤੇ ਉਹ ਨਹੀਂ ਅਸੀਂ ਕਲਿੱਪ ਸ਼ੇਅਰ ਕੀਤਾ, ਸਵੇਰ ਨੂੰ ਕਰਾਂਗੇ। ਤੇ ਹੁਣ ਮੈਂ ਬੈਠੀ ਸੀਗੀ ਆਪਣੇ ਗੋਲ ਗੱਪੇ ਦੇ ਕੋਲ, ਮੈਂ ਕਿਹਾ ਕੋਈ ਗੱਲਬਾਤ ਸੁਣਾ। ਇਹ ਬੋਲਦੀ ਬਹੁਤ ਸੋਹਣਾ ਹੈ ਪਰ ਸੰਗਦੀ ਆ। ਚੱਲ ਉਧਰ ਨੂੰ, ਇੱਧਰ ਨੂੰ। ਟਿਸ਼ੂ ਕੋਈ ਗੱਲ ਸੁਣਾ ਦੇ ਫਿਰ ਤੂੰ। ਉਦੋਂ ਅਸੀਂ ਆਏ ਸੀਗੇ, ਕਿਹੜੀ ਬਹੁਤ ਸੁਣਾਉਂਦੀ ਹੁੰਦੀ ਸੀਗੀ ਪੋਇਮ? ਜਦੋਂ ਆਪਾਂ ਉਦੋਂ ਆਏ ਸੀ, ਇਹਦੀ ਪੋਇਮ ਬਹੁਤ ਮਸ਼ਹੂਰ ਹੋਈ ਸੀ। ਟਿਸ਼ੂ ਅਰੇ ਇਹਨੂੰ ਕਿਹੜੀ ਸੁਣਾਉਂਦੀ ਹੁੰਦੀ ਸੀ ਜਦੋਂ ਅਸੀਂ ਉਦੋਂ ਆਏ ਸੀ? ਇਹਦੀ ਇੱਕ ਬਹੁਤ ਪੋਇਮ ਮਸ਼ਹੂਰ ਹੋਈ ਸੀ। ਰੇਨੂੰ ਤਾਂ ਬਣਾ ਲਓ।
ਨਹੀਂ, ਪਤਾ ਨਹੀਂ ਕਿਹੜੀ ਕਿਹੜੀ ਸੀਗੀ।
ਹੈ
ਰੇਨੂ ਸਾਡੀ ਬਿਜ਼ੀ ਹੋਈ ਹੈ ਜੀ।
ਮਾਸਟਰ ਜੀ ਸਾਡੀ ਬਿਜ਼ੀ ਰਹਿੰਦੀ ਹਮੇਸ਼ਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿਜ਼ੀ ਪਰਸਨ, ਕੀ ਕਰੀਏ ਹੁਣ। ਕਿਹੜੀ ਸੀ ਭਲਾ?
ਜੋਬ ਵਾਲੀ ਸਹੀ ਗੱਲ ਏਦਾਂ ਹੀ।
ਆਲੂ ਵਾਲੀ, ਪਤਾ ਨਹੀਂ ਕੁਛ
ਜਿਹੜੀ ਬਹੁਤ ਇਹਨੇ ਕਈ ਵਾਰ ਸੁਣਾਈ ਸੀਗੀ।
ਯਾਦ ਨਹੀਂ।
ਜੋਬ ਵਾਲੇ ਸਾਰੇ ਸੱਚੀ ਬਹੁਤ ਬਿਜ਼ੀ ਆ। ਕੱਲ ਗਏ ਸੀਗੇ ਇੱਧਰ ਮੇਰੀ ਛੋਟੀ ਸਿਸਟਰ ਦੇ, ਉਹਨੂੰ ਛੁੱਟੀ ਸੀ ਤੇ ਅੱਜ ਸੈਚਰਡੇ ਕਰਕੇ ਅਸੀਂ ਰੇਨੂ ਕੋ ਆਏ, ਕਿਉਂਕਿ ਰੇਨੂ ਨੇ ਵੀ ਸੈਚਰਡੇ ਸੰਡੇ ਛੁੱਟੀ ਹੁੰਦੀ ਆ ਤੇ ਉਸ ਤੋਂ ਬਾਅਦ ਫਿਰ ਅਸੀਂ ਹੋ ਜਾਣਾ ਬਿਜ਼ੀ ਥੋੜਾ ਜਿਹਾ, ਤੇ ਇਸ ਲਈ ਅਸੀਂ ਕਿਹਾ ਵੀ ਇੱਥੇ ਦਾ ਵੀ ਛੋਟਾ ਜਿਹਾ ਬਲੌਗ ਤੁਹਾਡੇ ਨਾਲ ਕਰੀਏ ਸ਼ੇਅਰ। ਹੁਣ ਅਸੀਂ ਲੱਗੇ ਆ ਰੋਟੀ ਪਾਣੀ ਖਾਣ। ਸਵੇਰ ਨੂੰ ਦਿਖਾਵਾਂਗੇ ਸਾਗ ਬਣਿਆ, ਸਪੈਸ਼ਲ ਬਣਿਆ ਸਾਡੇ ਲਈ ਸਾਗ, ਤੇ ਸਵੇਰ ਨੂੰ ਖਾਵਾਂਗੇ ਮੱਕੀ ਦੀ ਰੋਟੀ। ਹਨਾ? ਕੀ ਬਣਾਇਆ ਦੇਖੀ ਜਾ, ਕੀ ਬਣਾਇਆ ਮੰਮਾ ਨੇ?
ਸਾਗ।
ਸਾਦ।
ਸਾਦ ਬਣਾਇਆ, ਸਾਦ।
ਤੈਨੂੰ ਸਾਦ ਪਸੰਦ ਨਹੀਂ? ਹੈ ਕੀ?
ਪੀਜ਼ਾ ਬਣਾਤੇ हैं। ਪੀਜ਼ਾ ਬਣਾਤੇ हैं।
ਪੀਜ਼ਾ ਖਾਣਾ ਹੈ, ਸਾਦ ਪਸੰਦ ਨਹੀਂ ਕਹਿੰਦੀ ਮੈਨੂੰ। ਸਾਨੂੰ ਤਾਂ ਸਾਦ ਬਹੁਤ ਪਸੰਦ ਆ, ਮੈਨੂੰ ਸਾਦ ਪਸੰਦ ਨਹੀਂ।
ਕੀ ਪਸੰਦ ਆ ਤੈਨੂੰ, ਉਹ ਦੱਸ ਦੇ। ਕੀ ਪਸੰਦ ਆ?
ਪੀਜ਼ਾ। ਪੀਜ਼ਾ।
ਪੀਜ਼ਾ? ਕਿਹੜੇ ਵਾਲਾ ਪੀਜ਼ਾ?
ਕਿਹੜਾ?
ਚੀਜ਼ ਵਾਲਾ।
ਚੀਜ਼ ਵਾਲਾ ਪੀਜ਼ਾ।
ਅੱਗੇ ਥੋੜੀ ਤੂੰ ਮੋਟੀ।
ਅੱਜ ਕਿੰਨੇ ਪਰੌਂਠੇ ਖਾਦੇ, ਇਹ ਦੱਸ ਪਹਿਲਾਂ।
ਹਾਂ, ਇਦਾਂ ਦੱਸ।
ਪੰਜ।
ਪੰਜ ਨਹੀਂ ਖਾਦੇ ਜ਼ਿਆਦਾ ਹੀ ਕੋਈ।
ਹਾਂਜੀ ਜੀ, ਕੀ ਹਾਲ ਚਾਲ? ਦੇਖੋ ਹੁਣ ਮੱਕੀ ਦੀਆਂ ਬਣਦੀਆਂ ਰੋਟੀਆਂ। ਸਾਡੀ ਭੈਣ ਜੀ ਨੂੰ ਹੀ ਸਵੇਰੇ ਸਵੇਰੇ ਵਕਤ ਪਾਤਾ। ਅਸੀਂ ਉੱਧਰ ਰਹਿਣਾ ਸੀਗਾ, ਰਾਤੀ ਅਸੀਂ ਸਾਗ ਬਣਾਇਆ ਸੀ ਮੈਡਮ ਜੀ ਨੇ ਤੇ ਖਾਣਾ ਸੀ, ਰਾਤੀ ਨਹੀਂ ਖਾਧਾ।
ਹਮ।
ਤੇ ਹੁਣ ਸਾਨੂੰ ਜਾਣਾ ਪੈ ਗਿਆ ਜੀ ਸਵੇਰੇ ਸਵੇਰੇ। ਇੱਕ ਆ ਗਿਆ ਇਨਵੀਟੇਸ਼ਨ ਤੇ ਹਜੇ 7 ਵੱਜੇ ਆ, 7:30 ਤੇ ਅਸੀਂ ਚੱਲੇ ਆ। ਤੇ ਮੈਡਮ ਜੀ ਨੇ ਸਾਨੂੰ ਸਵੇਰੇ ਸਵੇਰੇ ਸਾਗ ਨੂੰ ਐ ਤੜਕਾ ਲਾ ਕੇ ਤੇ ਮੱਕੀ ਦੀਆਂ ਰੋਟੀਆਂ ਦਿੱਤੀਆਂ ਪਕਾ।
ਹਾਂ।
ਹਾਂ ਦੇਖੋ, ਇਹ ਮੌਜਾਂ ਕਿਤੇ ਲੱਭਣੀਆਂ ਭੈਣ ਜੀ ਨੂੰ ਦੁਖੀ ਕਰਨੇ ਦੀਆਂ।
ਹਮ। ਓ ਸ਼ੂ ਉਹ ਲੱਗ ਲੱਗ
ਇਹ ਲੈ ਲਾ।
ਹੋ ਗਿਆ।
ਇਹ ਜਿੱਦਾਂ ਰੈਸਟੋਰੈਂਟ 'ਚ ਨੇ ਸੱਚੀ ਇੱਦਾਂ ਸਰਵ ਕਰਦੇ ਸਾਡੇ ਸੀ ਸੀ ਇੱਦਾਂ ਸਰਵ ਕਰਦੇ।
ਹਾਂ, ਏਦਾਂ ਹੁਣ ਤੇ ਕਰਦੇ ਹੁੰਦੇ ਆ। ਮੈਂ ਅੱਜ ਉਹ ਹੀ ਬੜੀ ਹੁਆ।
ਬਸ ਅੱਜ ਮੱਕੀ ਦੀਆਂ ਰੋਟੀਆਂ ਜਿਹੜੀਆਂ ਨਾ, ਉਹ ਸੀ ਸੀ ਵਾਂਗੂ ਬਣਾ ਬਣਾ ਕੇ ਰੈਨੂੰ ਨੇ ਖਿਲਾਈਆਂ ਸਾਨੂੰ। ਬਹੁਤ ਸਵਾਦ ਬਣਿਆ ਸੀ ਸਾਗ।
ਜੀ ਜੀ।
ਸਪੈਸ਼ਲ ਵਿਚਾਰੀ ਲੱਗੀ ਰਹੀ ਹਨੇਰੇ ਹੋਏ ਸਾਗ ਬਣਾਉਣ, ਕਿਉਂਕਿ ਬਾਹਰ ਇਹ ਚੀਜ਼ਾਂ ਨਹੀਂ ਲੱਭਦੀਆਂ।
ਹਮ।
ਪਰਦੇਸੀਆਂ ਨੂੰ ਪਤਾ ਹੀ ਆ ਕਿ ਬਾਹਰ ਇਹ ਚੀਜ਼ਾਂ, ਸਾਗ, ਮੱਕੀ ਦੀਆਂ ਰੋਟੀਆਂ ਜਿਹੜੇ ਉੱਦਾਂ ਖਾਣੇ ਉਹ ਤਾਂ ਆਪਾਂ ਬਥੇਰੇ ਖਾਂਦੇ ਆ, ਪਰ ਇਹ ਵਾਲੀਆਂ ਚੀਜ਼ਾਂ ਸੱਚੀ ਨਹੀਂ ਲੱਭਦੀਆਂ। ਹੋਰ ਮੈਡਮ ਜੀ?
ਆ ਜਾਓ, ਤੁਸੀਂ ਵੀ ਖਾ ਲਓ ਸਾਗ ਮੱਕੀ ਦੀ ਰੋਟੀ।
ਹਾਂ, ਸਵੇਰੇ ਸਵੇਰੇ
ਸਾਨੂੰ ਸਾਰਿਆਂ ਨੂੰ ਭੁੱਖ ਲੱਗ ਗਈ, ਅਸੀਂ ਲੇਟ ਖਾਈ ਦੀ ਵੈਸੇ।
ਸਾਰੇ ਸਾਡੇ ਮਗਰ ਲੱਗ ਕੇ ਖਾਣ ਲੱਗ ਪਏ। ਮਾਂ ਦੇ ਨਾਲ ਹੀ ਪੂਰਵਾ ਕਹਿੰਦੀ ਮੈਨੂੰ ਵੀ ਭੁੱਖ ਲੱਗੀ ਆ। ਹੁਣ ਅਸੀਂ ਚੱਲ ਜਾਣਾ ਜੀ ਜਲਦੀ, ਵੈਸੇ ਉੱਦਾਂ ਰੁਕ ਕੇ ਜਾਣਾ ਸੀਗਾ, ਧੁੰਦ ਬਹੁਤ ਪਈ ਆ। ਮੰਮੀ ਹੁਣਾਂ ਦਾ ਆ ਗਿਆ ਫੋਨ, ਤੇ ਇਸ ਲਈ ਅਸੀਂ ਸਵੇਰੇ ਸਵੇਰੇ ਉੱਠ ਕੇ ਚਾਹ ਪਾਣੀ ਪੀ ਕੇ ਤੇ ਰੋਟੀ ਲਈ ਆ ਖਾ, ਤੇ ਹੁਣ ਅਸੀਂ ਚੱਲੇ ਆ।
ਹਮ।
ਤੁਸੀਂ ਕਦੋਂ ਆਉਣਾ ਭੈਣ ਜੀ?
ਮੈਂ ਹੁਣ ਥੋੜਾ ਟਾਈਮ ਬਾਅਦ ਹੀ ਆਉਂਗੀ, ਹਨਾ।
ਕਦੋਂ ਨੂੰ ਸਾਨੂੰ ਬਾਏ ਬਾਏ ਕਰਨਾ?
ਬਾਏ ਬਾਏ, ਤੈਨੂੰ ਬਾਏ ਬਾਏ ਕਰਨ ਆਉਣਾ ਹੁਣ ਮੈਂ, ਕਿਉਂਕਿ ਛੁੱਟੀਆਂ ਹੁਣ ਘੱਟ ਵਾ, ਇੱਕ ਦੋ ਛੁੱਟੀ ਹੋਰ ਆ ਜਾਣੀ।
ਹਾਂ, ਸਹੀ ਗੱਲ ਆ ਜੀ, ਜੋਬ ਵਿੱਚ ਇਹ ਬਹੁਤ ਔਖਾ ਹੈ, ਸਹੀ ਗੱਲ, ਮੈਨੇਜ ਕਰਨਾ। ਇਸ ਲਈ ਅਸੀਂ ਇਸ ਸੈਚਰਡੇ ਸੰਡੇ ਆ ਗਏ, ਅਸੀਂ ਕਿਹਾ ਪਤਾ ਨਹੀਂ ਵਾਪਸੀ ਹੋਣੀ ਜਲਦੀ ਹੁਣ।
ਹਮ। ਹਾਂਜੀ, ਆਉਂਗੀ ਆਉਂਗੀ।
ਸਵੇਰੇ ਸਵੇਰੇ ਭੈਣ ਜੀ ਨੂੰ ਪਾਤਾ ਵਕਤ ਅਸੀਂ ਰੱਖਿਆ ਰੋਟੀਆਂ। ਚਲੋ ਜੀ।